ਅੱਜ ਆਪਾਂ ਗੱਲ ਕਰਾਂਗੇ Abhishek Sharma ਅੰਮ੍ਰਿਤਸਰ ਦੇ ਕ੍ਰਿਕਟਰ ਦੀ, ਤਾਂ ਉਹਨਾਂ ਦੇ ਪਿਤਾ ਨਾਲ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ 'ਚ ਨਸ਼ੇ ਦਾ ਬੋਲਬਾਲਾ ਹੈ, ਤਾਂ ਦੇਖਿਆ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਿਹਾ ਜਾਂਦਾ ਹੈ, ਤਾਂ ਨਸ਼ੇ ਨਾਲ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਨੇ। ਦੂਜੇ ਪਾਸੇ ਦੇਖਿਆ ਜਾਵੇ ਤਾਂ ਇੱਕ ਸਮੇਂ ਇਹੋ ਜਿਹਾ ਸੀ ਵੀ ਪੰਜਾਬ 'ਚੋਂ ਐਡੇ ਐਡੇ ਤਕੜੇ ਯੋਧਾ ਕ੍ਰਿਕਟਰ ਅਤੇ ਐਥਲੈਟਿਕ ਤੇ ਕੁਸ਼ਤੀ 'ਚ ਜਿਨ੍ਹਾਂ ਨੇ ਆਪਣਾ ਨਾਮ ਬਣਾਇਆ, ਹਾਕੀ 'ਚ ਐਡੇ ਐਡੇ ਤਕੜੇ ਪਲੇਅਰ ਨਿਕਲੇ ਨੇ ਤੇ ਪੰਜਾਬ ਦਾ ਨਾਮ ਉਹਨਾਂ ਨੇ ਰੌਸ਼ਨ ਕੀਤਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਅੱਜ ਕਈ ਥਾਵਾਂ 'ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਆਦੀ ਵੀ ਦੱਸਿਆ ਜਾਂਦਾ ਹੈ, ਪਰ ਜੇਕਰ ਆਪਾਂ ਗੱਲ ਕਰੀਏ ਹੁਣ ਦੀ ਤਾਂ ਹੁਣ ਅੰਮ੍ਰਿਤਸਰ ਵਾਸੀਆਂ ਲਈ ਮਾਣ ਦੀ ਗੱਲ ਹੈ, ਕਿਉਂਕਿ ਅੰਮ੍ਰਿਤਸਰ ਦੇ ਵਾਸੀ Abhishek Sharma, ਜੋ ਕਿ ਅਭਿਸ਼ੇਕ ਇੰਡੀਅਨ ਟੀਮ 'ਚ ਸਿਲੈਕਟ ਹੋਏ ਨੇ, ਤਾਂ IPL 'ਚ ਵੀ ਉਹਨਾਂ ਦਾ ਪ੍ਰਦਰਸ਼ਨ ਬਹੁਤ ਹੀ ਜ਼ਿਆਦਾ ਵਧੀਆ ਰਿਹਾ ਗਾ। ਤਾਂ Abhishek Sharma ਨੇ ਇੰਡੀਅਨ ਟੀਮ 'ਚ ਆਪਣੀ ਐਂਟਰੀ ਕਰ ਲਿੱਤੀ ਹੈ, ਤਾਂ ਜਿੰਬਾਬਵੇ ਦੇ ਵਿਰੁੱਧ ਜਿਹੜੀ ਸੀਰੀਜ਼ ਹੋਣ ਜਾ ਰਹੀ ਹੈ ਉਸ ਵਿੱਚ ਉਹ ਖੇਡਦੇ ਨਜ਼ਰ ਆਉਣਗੇ। shubman Gill ਤੇ Abhishek Sharma ਬਚਪਨ 'ਚੋਂ ਹੀ ਇਕੱਠੇ ਖੇਡਦੇ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਜੇ ਵੀ ਇਹ Abhishek Sharma ਇੱਕ ਮਿਸਾਲ ਹੈ, ਤਾਂ ਅੰਮ੍ਰਿਤਸਰ ਦੇ ਵਾਸੀਆਂ ਲਈ ਵੀ ਖੁਸ਼ੀ ਦੀ ਗੱਲ ਹੈ, ਤਾਂ ਪੰਜਾਬ ਦੇ ਲੋਕਾਂ ਲਈ ਵੀ ਖੁਸ਼ੀ ਦੀ ਗੱਲ ਹੈ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਵੀ ਇਸ ਨੂੰ ਦੇਖ ਕੇ ਸਿੱਖਿਆ ਲੈਣੀ ਚਾਹੀਦੀ ਹੈ। ਤਾਂ ਤੁਸੀਂ ਦੇਖੋ, ਇੱਕ ਬੱਚਾ ਜਿਹੜਾ ਮਿਹਨਤ ਕਰਕੇ ਸਵੇਰੇ 4 ਵਜੇ ਉੱਠਦਾ ਸੀ ਤੇ ਰਾਤ ਦੇ 7-7 ਵਜੇ ਤੱਕ ਉਹ ਪ੍ਰੈਕਟਿਸ ਕਰਦਾ ਸੀ, ਇੰਨੀ ਉਸਨੇ ਮਿਹਨਤ ਕੀਤੀ ਆ। ਤਾਂ ਤੁਸੀਂ ਮਿਹਨਤ ਦਾ ਫਲ ਦੇਖੋ ਉਸ ਨੂੰ ਮਿਲਿਆ, ਤਾਂ ਅੱਜ ਉਹ ਇੰਡੀਅਨ ਟੀਮ 'ਚ ਖੇਡਦਾ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਉਹਨਾਂ ਦੇ ਪਿਤਾ ਜੀ ਦਾ ਕੀ ਕਹਿਣਾ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਰਾਜ ਕੁਮਾਰ ਸ਼ਰਮਾ ਹੈ, ਮੈਂ Abhishek Sharma ਦਾ ਫਾਦਰ ਹਾਂ।
ਅੱਛਾ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋਈ ਹੈ ਕਿ ਅੱਜ ਇੱਕ ਵੱਡੀ ਸਿਲੈਕਸ਼ਨ ਹੋਈ ਹੈ ਬੇਟੇ ਦੀ?
ਬੜੇ ਅੱਜ ਖੁਸ਼ੀ ਦਾ ਬੜਾ ਦਿਨ ਹੈ, ਵੱਡਾ ਦਿਨ ਹੈ ਕਿ ਸਾਡੇ ਘਰ ਅੱਜ ਇੰਨੀ ਖੁਸ਼ੀ ਦਾ ਦਿਨ ਆਇਆ ਹੋਇਆ ਕਿ ਅਭਿਸ਼ੇਕ ਸ਼ਰਮਾ ਇੰਡੀਆ ਟੀਮ 'ਚ ਸਿਲੈਕਟ ਹੋਇਆ। ਜਦੋਂ ਉਹਦਾ ਨਾਂ ਆਇਆ, ਅਸੀਂ ਬਹੁਤ ਖੁਸ਼ ਹੋਏ ਔਰ ਸਾਨੂੰ ਇੰਨੀਆਂ ਕੁ ਵਧਾਈਆਂ ਆਈਆਂ, ਅੰਮ੍ਰਿਤਸਰ ਤੋਂ ਸਾਰੇ ਵਾਸੀਆਂ ਨੇ ਵਧਾਈਆਂ ਦਿੱਤੀਆਂ, ਮੇਰੇ ਯਾਰਾਂ ਦੋਸਤਾਂ ਨੇ, ਸਾਰੇ ਪਲੇਅਰਾਂ ਨੇ, ਸਾਰੇ ਕੋਚਾਂ ਨੇ, ਔਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅਭਿਸ਼ੇਕ ਨੂੰ ਬਹੁਤ ਪਿਆਰ ਦਿੱਤਾ ਔਰ ਆਸ਼ੀਰਵਾਦ ਦਿੱਤਾ।
ਪ੍ਰੈਕਟਿਸ ਸਰ ਕਿੱਥੇ ਕਰਦੇ ਰਹੇ ਅਭਿਸ਼ੇਕ?
ਅਭਿਸ਼ੇਕ ਦੇਖੋ, ਪਹਿਲਾਂ ਤਾਂ ਸਟਾਰਟ ਤੇ ਅੰਮ੍ਰਿਤਸਰ ਹੀ ਉਹਦੀ ਸਟਾਰਟਿੰਗ ਹੋਈ ਹੈ। ਉਹ ਅੰਮ੍ਰਿਤਸਰ ਗਾਂਧੀ ਗਰਾਊਂਡ 'ਚ ਕਰਦਾ ਸੀ। ਉਦੋਂ ਮੈਂ ਕੋਚ ਸੀ ਸੀਨੀਅਰ ਔਰ ਮੇਰੇ ਕੋਲ ਜ਼ਿਆਦਾ ਟਾਈਮ ਉਹਦਾ ਮੇਰੇ ਨਾਲ ਹੀ ਰਿਹਾ। ਔਰ ਜਦੋਂ ਉਹ ਜਿਉਂ ਜਿਉਂ ਵੱਡਾ ਹੁੰਦਾ ਗਿਆ, ਤਿਉਂ ਤਿਉਂ ਉਹਦੇ ਨਾਲ ਬੜੇ ਬੜੇ ਵੱਡੇ ਪਲੇਅਰ ਔਰ ਕੋਚ ਜੁੜੇ, ਜਿਹੜੇ ਕਿ ਅੰਡਰ 16 ਜਦੋਂ NCA 'ਚ ਚਲਾ ਗਿਆ, ਉੱਥੇ Rahul Dravid ਸਰ ਮਿਲੇ ਉਹਨੂੰ, ਉਹਨਾਂ ਨੇ ਬੜੀ ਅੱਛੀ ਇਹਨੂੰ ਟ੍ਰੇਨਿੰਗ ਕਰਾਈ। ਫਿਰ ਪੰਜਾਬ ਦੇ ਇਹਦੇ ਪੰਜਾਬ ਦੇ ਕੋਚ ਸੀ ਅਰੁਣ ਬੇਦੀ, ਉਹਨਾਂ ਨੇ ਮੈਨੂੰ ਇੱਕ ਲਫ਼ਜ਼ ਕਿਹਾ ਸੀ, ਮੈਨੂੰ ਅੱਜ ਵੀ ਯਾਦ ਆਉਂਦਾ। ਉਹਨਾਂ ਨੇ ਕਿਹਾ ਸੀ ਵੀ ਇਹ ਆਉਣ ਵਾਲੇ ਟਾਈਮ 'ਚ ਤੁਸੀਂ ਲਿਖ ਲਓ, ਇਹ ਦੋ ਪਲੇਅਰ ਪੰਜਾਬ ਦੇ ਇੰਡੀਆ ਖੇਲਣਗੇ। ਮੈਂ ਕਿਹਾ ਜੀ ਭਾਅ ਜੀ ਕੈਸੇ ਹੈ ਤੁਸੀਂ ਕਹਿ ਦਿੱਤਾ? ਕਹਿੰਦੇ shubman Gill ਅਤੇ Abhishek Sharma ਇਹ ਦੋਨੋਂ ਇੰਡੀਆ ਖੇਲਣਗੇ, ਤੁਸੀਂ ਲਿਖ ਕੇ ਜੇਬ 'ਚ ਪਾ ਲਓ। ਔਰ ਮੈਂ ਉੱਥੇ ਬੈਠਾ ਸੀ, ਬੜਾ ਹੈਰਾਨ ਸੀ। ਉੱਥੇ DP ਆਜ਼ਾਦ ਸਾਹਿਬ ਆ ਗਏ, ਜਿਹੜੇ Kapil Dev ਦੇ ਗੁਰੂ ਨੇ। ਉਹਨਾਂ ਨੇ ਨਾ ਇੱਕ ਛੋਟੇ ਬੱਚਿਆਂ ਦੀ ਅੰਡਰ 12 ਦੀ ਇੱਕ ਅਕੈਡਮੀ ਬਣਾਈ ਸੀ, ਉਹਦੇ ਵਿੱਚ ਇਹਨਾਂ ਦੋਵਾਂ ਨੂੰ ਸਿਲੈਕਟ ਕੀਤਾ ਹੋਇਆ ਸੀ। ਔਰ ਆਜ਼ਾਦ ਸਾਹਿਬ ਨੇ ਇੰਨੇ ਅੱਛੇ ਸ਼ਬਦ ਬੋਲੇ ਮੈਨੂੰ, ਕਹਿੰਦੇ ਬੇਟਾ ਰਾਜਕੁਮਾਰ, ਮੈਂ ਵੀ ਉਹਨਾਂ ਦਾ ਸਟੂਡੈਂਟ ਰਿਹਾ ਹਾਂ, ਉਹ ਮੈਨੂੰ ਕਹਿੰਦੇ ਬੇਟਾ ਰਾਜਕੁਮਾਰ, ਇਹ ਜਿਹੜਾ ਤੇਰਾ ਬੇਟਾ Abhishek Sharma ਨਾ, ਅੱਜ ਮੈਂ ਤੈਨੂੰ ਇੱਕ ਸ਼ਬਦ ਕਹਿ ਦੇਣ ਲੱਗਾ, ਇਹ ਹਿੰਦੁਸਤਾਨ ਖੇਲੇਗਾ, ਇਹ ਲੜਕੇ 'ਚ ਇੰਨਾ ਟੈਲੈਂਟ ਆ, ਇਹਨੂੰ ਕੋਈ ਰੋਕ ਨਹੀਂ ਸਕੇਗਾ। ਉਹ ਮੈਂ ਕਿਹਾ ਸਰ ਤੁਸੀਂ ਇਹ ਤਾਂ ਅਜੇ ਬੱਚਾ ਜਿਹਾ, ਤੁਸੀਂ ਕਿਸ ਤਰ੍ਹਾਂ? ਕਹਿੰਦੇ ਮੇਰੀ ਅੱਖ ਦੀ ਪਹਿਚਾਣ ਹੈ ਔਰ ਮੈਂ ਬੜੇ ਬੜੇ ਪਲੇਅਰ ਕੱਢੇ ਆ, ਪਰ ਮੈਂ ਇਹ ਪਲੇਅਰ ਦੋਨਾਂ ਦੇ ਪਲੇਅਰਾਂ ਦੇ ਬਾਰੇ ਇੱਕ ਗੱਲ ਕਹਿ ਦਿੰਦਾ, Abhishek Sharma ਔਰ shubman Gill ਪੰਜਾਬ ਦੇ ਨੇ ਔਰ ਹਿੰਦੁਸਤਾਨ ਖੇਲਣਗੇ।
ਇਹ ਸਰ ਬਚਪਨ 'ਚ ਦੋਵੇਂ ਇਕੱਠੇ ਖੇਡਦੇ ਰਹੇ?
ਅੱਜ ਹਾਂ, ਬਚਪਨ 'ਚ ਅੰਡਰ 12 ਤੋਂ ਲੈ ਕੇ ਅੱਜ ਤੱਕ ਇਕੱਠੇ ਨੇ ਔਰ ਹਰ ਟੀਮ, ਜਿਹੜੀ ਵੀ ਟੀਮ 'ਚ ਦੋਨੋਂ ਜਾਂਦੇ ਨੇ, ਵਨ ਸਾਈਡਡ ਮੈਚ ਕਰ ਦਿੰਦੇ ਨੇ।
ਅਭਿਸ਼ੇਕ ਨਾਲ ਗੱਲ ਹੋਈ ਹੈ, ਕਿੰਨੀ ਕੁ ਖੁਸ਼ੀ ਹੈ ਉਹਨੂੰ ਜ਼ਿੰਬਾਬਵੇ ਦੌਰੇ ਦੇ ਵਿੱਚ ਜਿਹੜੀ ਸਿਲੈਕਸ਼ਨ ਹੋਈ ਹੈ?
ਬਹੁਤ ਖੁਸ਼ੀ ਹੋਈ ਹੈ। ਉਹਦਾ ਸੁਪਨਾ ਸੀ ਕਿ ਮੈਂ ਹਿੰਦੁਸਤਾਨ ਖੇਲਣਾ ਔਰ ਅੱਜ ਉਹਦਾ ਪੂਰਾ ਹੋਇਆ। ਪਰ ਲੇਕਿਨ ਹਜੇ ਉਹ ਕਹਿੰਦਾ ਹਜੇ ਤਾਂ ਮੇਰੀ ਜਰਨੀ ਸ਼ੁਰੂ ਹੋਈ ਹੈ ਔਰ ਮੈਂ ਲੰਬਾ ਖੇਲਣਾ ਔਰ ਮੈਨੂੰ ਸਾਰਿਆਂ ਦਾ ਆਸ਼ੀਰਵਾਦ ਮਿਲੇ ਔਰ ਹਾਰਡ ਵਰਕ ਕਰਾਂ, ਔਰ ਜਿੰਨਾ ਮੈਂ ਹਾਰਡ ਵਰਕ ਕਰਾਂਗਾ ਉਨਾ ਰਿਜ਼ਲਟ ਵਧੀਆ ਆਏਗਾ।
ਰਿਸ਼ਤੇ ਆਉਣੇ ਸ਼ੁਰੂ ਹੋਏ ਹੁਣ IPL ਤੋਂ ਬਾਅਦ?
ਨਹੀਂ, ਹਜੇ ਤਾਂ ਨਹੀਂ ਕੋਈ ਇੱਦਾਂ ਦੀ ਗੱਲ ਹੋਈ, ਲੇਕਿਨ ਇਹ ਹੈ ਵੀ ਹਜੇ ਉਹ ਛੋਟਾ ਹੈ ਅਤੇ ਜਿਉਂ ਜਿਉਂ ਵੱਡਾ ਹੋਏਗਾ, ਜਿਉਂ ਜਿਉਂ ਆਪਣਾ ਕੈਰੀਅਰ ਬਣਾਏਗਾ ਅਤੇ ਦੇਖਾਂਗੇ, ਜਿਸ ਤਰ੍ਹਾਂ ਜੋ ਸਮਾਂ ਕਹੇਗਾ ਉਸ ਹਿਸਾਬ ਨਾਲ ਚੱਲਾਂਗੇ।
ਹੂੰ।
ਤੁਸੀਂ ਜਿਵੇਂ ਦੱਸਿਆ Yuvraj Singh ਦਾ ਬਹੁਤ ਯੋਗਦਾਨ ਹੈ ਇਹਨਾਂ ਵਿੱਚ।
ਹਾਂ, ਉਹ ਦੇਖੋ ਜੀ, Yuvraj Singh ਜੀ ਦਾ ਬੜਾ ਯੋਗਦਾਨ ਹੈ ਇਹਦੇ 'ਤੇ। ਉਹਨਾਂ ਨੇ ਇਹਨੂੰ ਬਹੁਤ ਟ੍ਰੇਨਿੰਗ ਕਰਾਈ ਹੈ ਔਰ ਉਹਨਾਂ ਦੇ ਹੀ ਅੱਜ ਤੱਕ ਉਹਨਾਂ ਕਰਕੇ ਹੀ ਇੰਨਾ ਵੱਡਾ ਰਿਜ਼ਲਟ ਆਇਆ। ਔਰ ਉਹਨਾਂ ਨੇ ਆਪਣੀ ਪੂਰੀ ਜਿੰਨੀ ਵੀ ਉਹਨਾਂ ਦੀ ਟੀਮ ਹੈ ਇੱਕ, ਜਿਹੜੀ Yuvraj Singh ਨੂੰ ਟ੍ਰੇਨਿੰਗ ਕਰਾਉਂਦੀ ਸੀ, ਕੋਈ ਰਨਿੰਗ ਕਰਾਉਂਦੀ ਸੀ, ਕੋਈ ਮੈਡੀਟੇਸ਼ਨ ਕਰਾਉਂਦੇ ਸੀ, ਸਵੀਮਿੰਗ ਕਰਾਉਂਦੇ ਸੀ, ਜਿੰਮ ਕਰਾਉਂਦੇ ਸੀ, ਉਹਨਾਂ ਨੇ ਆਪਣੀ ਸਾਰੀ ਟੀਮ ਇਹਦੇ ਨਾਲ ਲਾਈ ਸੀ ਔਰ ਟਾਈਮ ਟੂ ਟਾਈਮ ਸਾਰੀ ਪ੍ਰੈਕਟਿਸ ਉਹ ਕਰਾਉਂਦੇ ਸੀ ਔਰ ਉਹ ਖੁਦ ਆਪ ਉੱਪਰ ਖਲੋ ਕੇ ਇਹਨੂੰ ਬੜੀ ਬੈਟਿੰਗ ਕਰਾਉਂਦੇ ਸੀ ਔਰ ਇਹਦੀ ਹਰ ਗਲਤੀ ਨੂੰ ਦੱਸਣਾ, ਫਿਰ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਐਕਸਪੀਰੀਅੰਸ ਦੇਣਾ ਔਰ ਹਰ ਸਟਾਈਲ ਦੱਸਣਾ। ਔਰ ਉਹਨਾਂ ਨੇ ਹਰ ਟਾਈਮ ਇਹਨੂੰ ਆਪਣੇ ਕੋਲ ਫੋਨ ਕਰਕੇ ਪੁੱਛਣਾ, ਅਗਰ ਬਾਹਰ ਵੀ ਗਏ ਸੀ ਨਾ, ਉੱਥੋਂ ਵੀ ਫੋਨ ਕਰਕੇ ਪੁੱਛਣਾ ਵੀ ਅੱਜ ਤੇਰਾ ਕੀ ਸ਼ਡਿਊਲ ਹੈ। ਸੈਕਿੰਡ, ਉਹਨਾਂ ਨੇ ਆਪਣਾ ਸ਼ਡਿਊਲ ਜਦੋਂ ਬਾਹਰ ਹੋਣਾ ਅਤੇ ਅਗਰ ਕਹਿੰਦਾ ਅਭਿਸ਼ੇਕ ਅੱਜ ਫਰੀ ਹੈਗਾ, ਅਤੇ ਉਹਨਾਂ ਨੇ ਆਪਣੇ ਫਾਦਰ ਸਾਹਿਬ ਦੀ ਵੀ ਡਿਊਟੀ ਲਗਾਈ ਸੀ, Yograj Singh ਜੀ ਦੀ, ਜਿਹੜੇ ਬੜੇ ਹੀ ਬੜੇ ਵਧੀਆ ਕੋਚ ਨੇ। ਉਹਨਾਂ ਕੋਲ ਬਹੁਤ ਭੰਡਾਰ ਆ ਕੋਚਿੰਗ ਦਾ। ਉਹਨਾਂ ਨੇ ਇਹਨੂੰ ਆਪਣੇ ਕੋਲ ਬੁਲਾ ਕੇ ਟ੍ਰੇਨਿੰਗ ਕਰਾਉਂਦੇ ਸੀ। ਫਿਰ ਜਦੋਂ ਫਰੀ ਟਾਈਮ ਹੁੰਦਾ ਸੀ, ਉਹਨਾਂ ਕੋਲ ਚਲ ਜਾਂਦਾ ਸੀ, ਜਾਂ Yuvraj Singh ਜੀ ਕਿਤੇ ਵੀ ਹੁੰਦੇ ਸੀ ਨਾ, ਉਹਨੂੰ ਆਪਣੇ ਕੋਲ ਬੁਲਾ ਲੈਂਦੇ ਸੀ ਜਦੋਂ ਇਹ ਫਰੀ ਹੁੰਦਾ ਸੀ। ਔਰ ਉਹਨਾਂ ਨੇ ਬੜੀ ਦੂਰ ਦੂਰ ਵੀ ਇਹਨੂੰ ਟ੍ਰੇਨਿੰਗ ਕਰਾਈ, ਕਦੀ ਚੇਨਈ 'ਚ, ਕਦੀ ਗੋਆ, ਕਦੀ ਦੁਬਈ, ਕਦੀ ਬੰਬੇ, ਕਦੀ ਗੁੜਗਾਉਂ, ਇੱਦਾਂ ਹਰ ਹਰ ਡਿਫਰੈਂਸ ਗਰਾਊਂਡਾਂ 'ਚ ਇਹਨੂੰ ਪ੍ਰੈਕਟਿਸ ਕਰਾਉਂਦੇ ਸੀ। ਔਰ ਉਹ ਪ੍ਰੈਕਟਿਸ ਜਿਹੜੀ ਹਾਰਡ ਵਰਕ ਕਰਾਇਆ, ਉਹਦਾ ਰਿਜ਼ਲਟ ਆਇਆ। ਮੈਂ ਉਹਨਾਂ ਦਾ thanks ਕਰਦਾ, ਉਹਨਾਂ ਦਾ ਹੱਥ ਜੋੜ ਕੇ ਨਮਸਕਾਰ ਕਰਦਾ ਕਿ ਇੱਡੇ ਵੱਡੇ ਮਹਾਨ ਪਲੇਅਰ ਜਿਹੜੇ ਜਿਨ੍ਹਾਂ ਨੇ ਵਰਲਡ 'ਚ ਨਾਂ ਪੈਦਾ ਕੀਤਾ, Yuvraj Singh ਜੀ, ਉਹ ਮੇਰੇ ਬੇਟੇ ਨੂੰ ਟ੍ਰੇਨਿੰਗ ਕਰਾਉਂਦੇ ਪਏ, ਨੈਚੁਰਲ ਫਿਰ ਰਿਜ਼ਲਟ ਤਾਂ ਅੱਛਾ ਆਏਗਾ ਹੀ। Thank you.